ਹਾਂਜੀ, ਮੇਰੇ 4 ਕਿੱਲਿਆਂ ਦੀ ਠੇਕੇ ਤੇ ਵਾਹਣ ਲਈ 75,000 ਨੂੰ, ਸੜ ਕੇ ਸਵਾਹ ਹੋ ਗਈ ਕਣਕ ਤੰਬੂ ਲੱਗਣ ਕਾਰਨ।
ਤੰਬੂ ਦੇ ਨਾਲ ਸੀ ਕਣਕ?
ਤੰਬੂ ਦੇ ਨਾਲ ਕਣਕ ਸੀਗੀ।
ਤੰਬੂ ਨੂੰ ਅੱਗ ਲੱਗ ਗਈ।
ਸਵਾਹ ਸਵਾਹ ਹੋ ਗਈ, ਗਰੀਬ ਬੰਦਾ, ਮੈਨੂੰ ਮੁਆਵਜ਼ਾ ਦਿੱਤਾ ਜਾਵੇ।
ਚੱਲ ਖੜ ਜਾ ਬਸ, ਮੈਂ ਦੱਸ। ਹਾਂਜੀ, ਇੱਕ ਮਤਲਬ ਕਿ ਜਿਹੜੀ ਘਟਨਾ ਵਾਪਰੀ ਆ, ਇਹ ਚਾਹ ਬਣਾਉਂਦੇ ਸੀ। ਚਾਹ ਬਣਾਉਣ ਕਾਰਨ ਅੱਗ ਜਿਹੜੀ ਸੀਗੀ, ਹਵਾ ਜ਼ਿਆਦਾ ਸੀ। ਇੱਕ ਤਾਂ ਅਸੀਂ ਚਾਹੁੰਦੇ ਹਾਂ ਵੀ ਜੇ ਤੰਬੂ ਮੰਡੀ ਤੋਂ ਸਾਈਡ ਤੇ ਜਾਂ ਪੱਕੀਆਂ ਦੁਕਾਨਾਂ ਹੋਣ ਤਾਂ ਨਾ ਸ਼ਾਇਦ ਇਹ ਘਟਨਾ ਨਾ ਵਾਪਰੇ। ਦੂਸਰੀ ਗੱਲ, ਇੱਥੇ ਜਿਹੜਾ ਪਾਣੀ ਦਾ ਪ੍ਰਬੰਧ ਆ, ਉਹ ਇੱਕ ਕੋਨੇ ਤੇ ਹੀ ਮੋਟਰ ਹੈ। ਬਾਕੀ ਸਾਰੀ ਮੰਡੀ 'ਚ ਸਾਡੇ ਪਾਣੀ ਆ ਜਿਹੜਾ, ਉਹ ਉੱਥੋਂ ਹੀ ਲੈ ਕੇ ਆਉਂਦੇ ਆ, ਯਾਨੀ ਹੋਰ ਕਿਤੇ ਵੀ ਕੋਈ ਟੈਂਕੀ ਜਾਂ ਹੋਰ ਨਹੀਂ ਲਾਈ ਗਈ। ਜੇਕਰ ਚਾਰ ਚੁਫੇਰੇ ਕੋਈ ਟੈਂਕੀਆਂ ਹੁੰਦੀਆਂ ਜਾਂ ਪਾਣੀ ਦਾ ਪ੍ਰਬੰਧ ਹੁੰਦਾ, ਹੋ ਸਕਦਾ ਏਡੀ ਵੱਡੀ ਘਟਨਾ ਨਾ ਵਾਪਰਦੀ ਜਾਂ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾ ਰਹਿ ਗਿਆ। ਪਰ ਇੱਕ ਇਹਨਾਂ ਦਾ ਜਿਹੜਾ ਬਿਹਾਰੀ ਮਜ਼ਦੂਰ ਹੈ, ਇਹ ਆਪਦਾ ਜੋ ਰਾਸ਼ਨ ਪਾਣੀ ਸੀ, ਇਹਨਾਂ ਦਾ ਕੈਸ਼ ਵੀ ਸੀਗਾ 20-25 ਹਜ਼ਾਰ ਰੁਪਇਆ, 30 ਕਹਿੰਦੇ ਆ, ਤੇ ਮੋਬਾਈਲ ਸੀਗੇ। ਤਕਰੀਬਨ ਮੈਨੂੰ ਪਤਾ ਵੀ 2 ਲੱਖ ਰੁਪਏ ਦਾ ਇਹਨਾਂ ਦਾ ਅੰਦਾਜ਼ਾ ਨੁਕਸਾਨ ਹੋਇਆ। ਬਾਕੀ ਇੱਕ ਇਹ ਗਰੀਬ ਕਿਸਾਨ ਆ, ਇਹਦਾ ਠੇਕੇ ਤੇ ਵਾਹਣ ਲੈ ਕੇ ਜਿਹੜੀ ਕਣਕ ਸੀ, ਉਹ ਕਣਕ ਤਕਰੀਬਨ ਅੱਧੀ ਵਾਂਗੂ, ਜਿਹੜੀ 4 ਕਿੱਲਿਆਂ ਚੋਂ 50% ਵਾਂਗੂ ਇਹਦੀ ਕਣਕ ਵੀ ਖਰਾਬ ਹੋਈ ਆ। ਤਾਂ ਜੋ ਅਸੀਂ ਸਰਕਾਰ ਦੇ ਧਿਆਨ ਚ ਲਿਆਉਂਦੇ ਆ, ਜੇਕਰ ਇੱਕ ਤਾਂ ਮਾਰਕੀਟ ਕਮੇਟੀ ਨੂੰ ਚਾਹੀਦਾ ਵੀ ਜਿਹੜਾ ਪਾਣੀ ਦਾ ਪ੍ਰਬੰਧ ਆ, ਉਹ ਮੰਡੀ ਦੇ ਚਾਰੇ ਕੋਨਿਆਂ ਤੇ ਜਾਂ ਥਾਂ ਥਾਂ ਜੇ ਹੋਵੇ, ਜਾਂ ਕੋਈ ਟੈਂਕੀਆਂ ਦਾ ਆਰਜੀ ਤੌਰ ਤੇ ਪ੍ਰਬੰਧ ਹੋਵੇ ਮੰਡੀ ਦੇ ਸਾਧਨ 'ਚ, ਜਾਂ ਫਿਰ ਪੱਕੇ ਤੌਰ ਤੇ ਸਾਡੇ ਟੈਂਕੀਆਂ ਬਣਾਈਆਂ ਜਾਣ। ਤੇ ਨਾਲੇ ਜਿਹੜਾ ਇਹ ਕਣਕ ਦਾ ਜਾਂ ਇਹਦਾ ਜੋ ਨੁਕਸਾਨ ਹੋਇਆ, ਇਹਦੀ ਭਰਪਾਈ ਜਲਦੀ ਤੋਂ ਜਲਦੀ ਕੀਤੀ ਜਾਵੇ, ਤੇ ਨਹੀਂ ਜੋ ਸਾਡੇ ਮਤਲਬ ਕਿ ਜਥੇਬੰਦੀਆਂ ਵੱਲੋਂ ਜਾਂ ਲੋਕਾਂ ਵੱਲੋਂ ਕੋਈ ਅਗਲਾ ਐਕਸ਼ਨ ਲੈਣ ਦੀ ਤਿਆਰੀ ਕੀਤੀ ਜਾਊਗੀ। ਅਸੀਂ ਸਵੇਰ ਤੱਕ ਦੇਖਾਂਗੇ, ਜੇਕਰ ਸਰਕਾਰ ਨੇ ਜਾਂ ਮਾਰਕੀਟ ਕਮੇਟੀ ਦਾ ਕੋਈ ਇੱਥੇ ਨੁਮਾਇੰਦਾ ਆ ਕੇ ਜਾਂ ਕੋਈ ਅਫਸਰ ਆਉਂਦਾ, ਸਾਡੀ ਗੱਲਬਾਤ ਸੁਣਦਾ ਜਾਂ ਇਹਦਾ ਕੋਈ ਮੁਆਵਜ਼ਾ ਦਿੰਦਾ, ਤੇ ਨਹੀਂ ਉਸ ਤੋਂ ਬਾਅਦ ਅਸੀਂ ਹੋ ਸਕਦਾ ਕੋਈ ਜਾਂ ਰੋਡ ਬੰਦ ਆ ਜਾਂ ਹੋਰ ਕੋਈ ਪ੍ਰੋਗਰਾਮ ਅੱਗੇ ਅਸੀਂ ਉਲੀਕਾਂਗੇ। ਸੋ।